ਅੱਜ ਮੈਂ ਸਮੁੱਚੀ ਸੰਗਤ ਨੂੰ, ਇੱਥੋਂ ਜਿਹੜੀ ਸੰਗਤ ਪਹੁੰਚੀ, ਉਹਨੂੰ ਵਧਾਈ ਦਿੰਦਾ ਔਰ ਜ਼ਿਆਦਾਤਰ ਮੈਂ ਬਲਵੀਰ ਬਸਤੀ ਔਰ ਫਰੈਂਡਸ ਕਲੋਨੀ ਦੇ ਜਿਹੜੇ ਨੌਜਵਾਨ ਵੀਰ ਆ ਸਾਡੇ ਨਾਲ ਖੜੇ ਹੋਏ ਨੇ ਤੇ ਅ, ਵੀਰ ਜੀ ਰਘਵੀਰ ਸਿੰਘ ਜੀ, ਅ, ਗੁਰਕੀਰਤਨ ਵੀਰ ਜੀ ਅ, ਔਰ ਹੋਰ ਵੀ ਕਾਫੀ ਵੀਰ ਨੇ ਜਿਹੜੇ ਖੜੇ ਹੋਏ ਨੇ। ਗੁਰੂ ਘਰ ਦੇ ਪ੍ਰਧਾਨ ਜੀ ਅ, ਸੇਵਕ ਸਿੰਘ ਜੀ ਸੇਵਕ ਸਿੰਘ ਜੀ ਰਿਟਾਇਰ ਜਿਹੜੇ ਪੁਲਿਸ ਆਫੀਸਰ ਨੇ ਔਰ ਪ੍ਰਿਥੀਪਾਲ ਸਿੰਘ ਜੀ, ਮਾਤਾ ਜੀ ਅਮਰਜੀਤ ਕੌਰ, ਮੇਰੇ ਨਾਲ ਜਥੇਦਾਰ ਮੋਹਨਜੀਤ ਸਿੰਘ, ਗੁਰਦਿੱਤਾ ਜੀ, ਸਾਰੇ ਬਾਬਾ ਜੀ ਖੜੇ ਨੇ। ਔਰ ਅੱਜ ਅਸੀਂ ਅ, ਬਲਵੀਰ ਬਸਤੀ ਇੱਥੇ ਪਹੁੰਚੇ ਹਾਂ। ਬੜੀ ਰੂਹ ਨੂੰ ਸ਼ਾਂਤੀ ਪ੍ਰਾਪਤ ਹੋਈ ਹੈ ਅ, ਨੌਜਵਾਨ ਵੀਰਾਂ ਦੇ ਇਹਨਾਂ ਦੇ ਉਪਰਾਲੇ ਸਦਕਾ। ਜਿਹੜਾ ਅ, ਇੱਕ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਸੀ, ਉਹਨਾਂ ਦੀ ਬੇਟੀ ਦੇ ਜਿਹੜੇ ਆਨੰਦ ਕਾਰਜ ਕਰਵਾਏ ਗਏ ਆ ਔਰ ਮੈਂ ਆਪਣੇ ਵੱਲੋਂ ਇੱਥੇ ਕੀਰਤਨ ਦੀ ਹਾਜ਼ਰੀ ਔਰ ਨਾਲ ਅ, ਕੁਝ ਕੁ ਸਮਾਨ ਭੇਟਾ ਲੈ ਕੇ ਬੱਚੀ ਲਈ ਹਾਜ਼ਰ ਹੋਏ ਆ ਔਰ ਮੇਰੇ ਤੋਂ ਵੱਡਾ ਉਪਰਾਲਾ ਇਹਨਾਂ ਨੌਜਵਾਨ ਵੀਰਾਂ ਨੇ ਕੀਤਾ ਹੈ। ਸੋ ਅਸੀਂ ਇਹਨਾਂ ਦੀ ਵੀ ਤੰਦਰੁਸਤੀ ਲਈ ਰੱਬ ਅੱਗੇ ਅਰਦਾਸ ਕਰਦੇ ਹਾਂ ਔਰ ਇੱਦਾਂ ਹੀ ਦਾਨ ਪੁੰਨ ਦੇ ਅ, ਜਿਹੜੇ ਆ- ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਹੈ, ਉਹਨਾਂ ਦੀ ਜਿਹੜੀ ਲੋੜ ਪੂਰੀ ਕਰਨ ਵਾਸਤੇ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਜੀ ਤੇ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ।
ਵਾਹਿਗੁਰੂ ਜੀ ਕੀ ਫਤਿਹ। ਅਹ ਛੋਟੇ ਵੀਰ ਰਘਬੀਰ ਸਿੰਘ ਜੀ, ਜਿਹੜੇ ਨੌਜਵਾਨ ਸਭਾ ਦੇ ਮੈਂਬਰ ਆ ਜੀ, ਪ੍ਰਧਾਨ ਵੀ ਆ ਜੀ, ਇਹਨਾਂ ਨੇ ਬਹੁਤ ਵ- ਵਧੀਆ ਉਪਰਾਲਾ ਕੀਤਾ ਜੀ, ਜਿਹੜਾ ਗਰੀਬ ਬੱਚਿਆਂ ਦਾ ਪਹਿਲਾ ਸ਼ੁਰੂਆਤ ਸਟਾਰਟਿੰਗ ਜਿਹੜੀ ਹੈ ਇੱਥੋਂ ਤੋਂ ਕੀਤੀ, ਬਾਬਾ ਸ਼ਹੀਦ ਅ, ਬਾਬਾ ਜੀਵਨ ਸਿੰਘ ਅ, ਗੁਰਦੁਆਰਾ ਸਾਹਿਬ ਤੋਂ ਜੀ। ਤੇ ਬਹੁਤ ਵਧੀਆ ਬਾਬਾ ਮਨਪ੍ਰੀਤ ਜੀ, ਬਾਬਾ ਜੀ ਵੀ ਆਏ ਜੀ, ਇਹਨਾਂ ਨੇ ਵੀ ਬੜਾ ਵਧੀਆ ਸਹਿਯੋਗ ਦਿੱਤਾ ਜੀ। ਜਿੰਨੀ ਵੀ ਸ਼ਰਧਾ ਦੇ ਮੁਤਾਬਕ ਇਹ ਗਰੀਬ ਲੜਕੀ ਨੂੰ ਪੁੰਨਦਾਨ ਕੀਤਾ ਹੈ ਜੀ। ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਜਿਹੜਾ ਸਾਡੇ ਗੁਰਦੁਆਰੇ ਆ, ਲੋੜਵੰਦਾਂ ਦਾ ਜਿਹੜਾ ਅਸੀਂ ਸਹਾਰਾ ਦਿੰਦੇ ਰਵਾਂਗੇ ਜੀ। ਇਹ ਬਾਬਾ ਮਨਪ੍ਰੀਤ ਜੀ ਦੀ ਅ, ਮਦਦ ਦੇ ਨਾਲ ਬਾਬਾ ਅ, ਪਿਰਥੀ ਜੀ ਨੇ, ਨੌਜਵਾਨ ਸਭਾ ਦੇ ਮੈਂਬਰ ਨੇ ਜੀ। ਤੇ ਇਸੇ ਤਰ੍ਹਾਂ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ ਰੱਖੇ ਤੇ ਅ, ਸਾਨੂੰ ਸਹਿਯੋਗ ਦੇਣ ਦਾ ਮੌਕਾ ਮਿਲਦਾ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।